ਵਰਲਡ ਵਾਰ 2 ਲੱਗੀ ਸੀ ਨਾ, ਇਹਦੇ ਵਿੱਚ ਬੰਦੇ ਜਿਹੜੇ ਮਰੇ ਵੇ ਸੀ, ਉਹਨਾਂ ਦੇ ਜਿਹੜੇ ਜਿਸਮ ਆ, ਉਹਨਾਂ ਦਾ ਸੰਸਕਾਰ ਨਹੀਂ ਕੀਤਾ ਸੀਗਾ, ਉਹ ਇੱਥੇ ਹੀ ਪਏ ਆ, ਉਹ ਤੁਹਾਨੂੰ ਦਿਖਾਵਾਂਗੇ।
ਆਹ ਦੇਖੋ, ਜਿਹੜੇ ਬੰਦੇ ਦੀ ਲਾਸ਼ ਪਈ ਆ, ਇਹਦਾ ਇੱਕ ਪੈਰ ਕੱਟਿਆ ਗਿਆ, ਜਲਿਆ ਪਿਆ ਪੂਰਾ ਇਹ, ਇਹਦੇ ਤੇ ਕੋਈ ਬੰਬ ਬੁੰਬ ਡਿੱਗਿਆ ਹੋਣਾ।
ਗਿਆ ਜੀ ਪਾਰਲੀਮੈਂਟ। ਆਪਣੇ ਕਈ ਜਿਹੜੇ ਪੰਜਾਬ ਦੇ ਵਿੱਚ ਸਕੂਲ ਆ, ਉਹਨਾਂ ਦੇ ਵਿੱਚ ਪੰਜਾਬੀ ਭਾਸ਼ਾ ਬੋਲਣ ਤੇ ਹੀ ਰੋਕ ਲਾਈ ਵੀ ਆ। ਇਦੋਂ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ ਯਾਰ? ਇਦੋਂ ਤਾਂ ਆਪਾਂ ਗੁਲਾਮ ਹੀ ਚੰਗੇ ਸੀ, ਕਿਉਂਕਿ ਜਿਹੜੇ ਗੋਰੇ ਆ, ਇਹ ਆਪਣਾ ਇਤਿਹਾਸ ਤਾਂ ਸਾਂਭ ਕੇ ਰੱਖਦੇ ਆ, ਤਾਂ ਕਿ ਜਿਹੜੀ ਇਹਨਾਂ ਦੀ ਆਉਣ ਵਾਲੀ ਪੀੜ੍ਹੀ ਆ, ਉਹ ਦੇਖ ਸਕੇ ਵੀ ਸਾਡੇ ਵੱਡ ਵਡੇਰਿਆਂ ਨੇ ਕੀ ਕੁਝ ਕੀਤਾ ਸੀਗਾ। ਪਰ ਸਾਡਾ ਤਾਂ ਜਿਹੜਾ ਇਤਿਹਾਸ ਆ, ਉਹੀ ਮਿਟਾਇਆ ਪਿਆ ਵਾ। ਗੱਡੀਆਂ ਦੇ ਸ਼ੀਸ਼ਿਆਂ ਤੇ ਵਿੰਡੋਆਂ ਦੇ ਵਿੱਚ ਵੀ ਇਹਨਾਂ ਨੇ ਰਫਲਾਂ ਫਿੱਟ ਕੀਤੀਆਂ ਹੋਈਆਂ ਸੀ। ਇਹਦੀ ਐਂਟਰੀ ਆ, ਉਹ ਬਿਲਕੁਲ ਫ੍ਰੀ ਆ, ਕੋਈ ਇਹਦੀ ਟਿਕਟ ਨਹੀਂ ਹੈਗੀ। ਆਹ ਟੈਂਕ ਆ ਜਿਹੜਾ ਵਰਲਡ ਵਾਰ 2 ਦੇ ਵਿੱਚ ਜਿਹੜੇ ਵਰਤੇ ਗਏ ਸੀ। ਮਿੱਟੀ ਦੇ ਨਿਸ਼ਾਨ ਆ ਅਜੇ ਵੀ ਕਿਤੇ ਕਿਤੇ, ਤੁਸੀਂ ਦੇਖ ਸਕਦੇ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅੱਜ ਦਾ ਬਲੌਗ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਵਰਲਡ ਵਾਰ 2 ਦੇ ਬਾਰੇ ਆਪਾਂ ਦੱਸਾਂਗੇ। ਗੋਰਿਆਂ ਨੇ ਜੋ ਪੁਰਾਣੀਆਂ ਪੁਰਾਣੀਆਂ ਮੱਚੀਆਂ ਵੀਆਂ ਗੱਡੀਆਂ ਵੀ ਇਹਨਾਂ ਨੇ ਚੱਕ ਲਿਆਂਦੀਆਂ, ਦੇਖ ਲਓ, ਉਹ ਦਿਖਾਵਾਂਗੇ, ਕਿਉਂਕਿ ਅੱਜ ਇੱਥੇ ਇੱਕ ਵਾਰ ਮਿਊਜ਼ੀਅਮ ਆ, ਸੈਂਟਰਲ ਲੰਡਨ ਦੇ ਵਿੱਚ ਪੈ ਜਾਂਦਾ, ਤੇ ਉੱਥੇ ਅੱਜ ਆਪਾਂ ਗਏ ਸੀਗੇ, ਉਹ ਵੀ ਤੁਹਾਨੂੰ ਅੱਗੇ ਜਾ ਕੇ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇੱਥੇ ਇੱਕ ਬਹੁਤ ਹੀ ਹੈਰਾਨੀਜਨਕ ਤੇ ਸੋਚਣ ਵਾਲੀ ਗੱਲ ਆ ਬਈ ਇਹਨਾਂ ਦਾ ਜਿਹੜਾ ਦਿਮਾਗ ਆ, ਉਹ ਦੇਖੋ ਕਿੰਨਾ ਕੰਮ ਕਰਦਾ। ਇਹਨਾਂ ਨੇ ਜਿਹੜੀਆਂ ਮੰਨ ਕੇ ਚੱਲੋ ਵੀ ਸੜੀਆਂ ਹੋਈਆਂ, ਮੱਚੀਆਂ ਹੋਈਆਂ ਚੀਜ਼ਾਂ ਸੀ ਸੈਕੰਡ ਵਰਲਡ ਵਾਰ ਦੇ ਵਿੱਚ, ਉਹ ਵੀ ਇਹ ਚੱਕ ਲਿਆਏ। ਇਹਨਾਂ ਦਾ ਜਿਹੜਾ ਦਿਮਾਗ ਆ, ਉਹ ਆਪਾਂ ਕਹਿ ਸਕਦੇ ਆ ਵੀ ਇੰਨਾ ਕੁ ਐਡਵਾਂਸ ਆ ਵੀ ਇਹ ਜਿਹੜਾ ਆਪਣਾ ਪਿਛੋਕੜ ਆ, ਉਹਨੂੰ ਸਦਾ ਲਈ ਅਮਰ ਰੱਖਣਾ ਚਾਹੁੰਦੇ ਆ। ਇਸ ਲਈ ਇਹਨਾਂ ਨੇ ਇੱਥੇ ਵੱਡੇ ਵੱਡੇ ਮਿਊਜ਼ੀਅਮ ਬਣਾਏ ਆ, ਤਾਂ ਕਿ ਇਹਨਾਂ ਦੀਆਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨ ਆ, ਉਹ ਦੇਖ ਸਕਣ ਤੇ ਉਹਨਾਂ ਨੂੰ ਪਤਾ ਲੱਗੇ ਬਈ ਜਿਹੜੇ ਸਾਡੇ ਵੱਡ ਵਡੇਰੇ ਆ, ਉਹਨਾਂ ਨੇ ਕੀ ਕੁਝ ਕੀਤਾ ਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਜੇਕਰ ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੀ ਗੱਲ ਕਰੀਏ ਤਾਂ ਆਪਣਾ ਪੰਜਾਬ ਇੰਨਾ ਕੁ ਜ਼ਿਆਦਾ ਇਤਿਹਾਸ ਦੇ ਨਾਲ ਭਰਿਆ ਪਿਆ, ਜਿਹਦੇ ਬਾਰੇ ਜਿਵੇਂ ਆਪਾਂ ਕਹਿ ਦਈਏ ਵੀ ਸਾਡੀ ਜਨਰੇਸ਼ਨ ਨੂੰ ਵੀ ਇੰਨਾ ਨਹੀਂ ਪਤਾ, ਤੇ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਤਾਂ ਮੈਨੂੰ ਲੱਗਦਾ ਖਤਮ ਹੀ ਹੋ ਜਾਣਾ ਕੰਮ। ਉਹ ਖਤਮ ਹੋਣ ਦਾ ਰੀਜ਼ਨ ਹੁਣ ਮੈਂ ਤੁਹਾਨੂੰ ਦੱਸਦਾ। ਸਾਡੇ ਇਤਿਹਾਸ ਬਾਰੇ ਸਾਨੂੰ ਜਾਗਰੂਕ ਹੀ ਨਹੀਂ ਕਰਾਇਆ ਗਿਆ ਚੰਗੀ ਤਰ੍ਹਾਂ ਨਾਲ, ਉਹਦੇ ਬਾਰੇ ਦੱਸਿਆ ਹੀ ਨਹੀਂ ਗਿਆ। ਜਿਹੜੇ ਟਾਈਮ 'ਚ ਅਸੀਂ ਪੜ੍ਹੇ ਆ, ਉਦੋਂ ਸਾਡੇ ਸਕੂਲਾਂ ਦੇ ਵਿੱਚ ਜਿਹੜੀ ਪੰਜਾਬੀ ਹੁੰਦੀ ਸੀ, ਉਹ ਲਾਜ਼ਮੀ ਹੁੰਦੀ ਸੀ ਬੋਲਣੀ। ਪਰ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਸਕੂਲ ਵੀ ਦੇਖ ਲਈਏ ਨਾ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਕਈ ਸਕੂਲ ਤਾਂ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਪੰਜਾਬੀ ਭਾਸ਼ਾ ਬੋਲਣ ਤੇ ਪਾਬੰਦੀ ਲਾਈ ਹੋਈ ਆ। ਤੁਸੀਂ ਇੱਥੋਂ ਕੁ ਹਿਸਾਬ ਲਾ ਲਓ ਵੀ ਆਪਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਇਤਿਹਾਸ ਬਾਰੇ ਤਾਂ ਦੱਸਣਾ ਹੀ ਕੀ ਆ, ਜਿਹੜੀ ਆਪਣੀ ਪੰਜਾਬੀ ਮਾਂ ਬੋਲੀ ਆ ਕਿ ਆਪਾਂ ਮੈਨੂੰ ਲੱਗਦਾ ਵੀ ਉਹ ਵੀ ਗਵਾ ਲੈਣੀ ਆ ਆਪਣੇ ਹੱਥੋਂ। ਜਿਹੜਾ ਆਪਣਾ ਇਤਿਹਾਸ ਆ, ਦੇਖੋ ਹੁਣ ਆਪਣੇ ਪੰਜਾਬ ਦੇ ਵਿੱਚ ਕਿੰਨੇ ਕਿਲ੍ਹੇ ਪਏ ਆ, ਜਿਵੇਂ ਆਪਾਂ ਲਾ ਲਈਏ ਪਾਇਲ ਦਾ ਕਿਲ੍ਹਾ ਲਾ ਲਈਏ, ਉਹ ਸਾਰਾ ਦੇਖੋ ਕਿੰਨੀ ਉਹਦੀ ਸ਼ਾਨ ਤੇ ਸ਼ੌਕਤ ਸੀਗੀ, ਕਿੱਡਾ ਉਹਦਾ ਇਤਿਹਾਸ ਆ। ਪਰ ਜੇਕਰ ਉਹਦੇ ਅੱਜ ਦੇ ਆਪਾਂ ਹਾਲਾਤ ਦੇਖੀਏ ਤਾਂ ਕੋਈ ਕਹਿ ਨਹੀਂ ਸਕਦਾ ਵੀ ਇਹ ਕਿਲ੍ਹਾ ਹੈ। ਉਹ ਇੱਕ ਖੰਡਰ ਬਣਾਇਆ ਪਿਆ, ਐਡਾ ਐਡਾ ਉੱਥੇ ਘਾਹ ਉੱਗਿਆ ਤੇ ਗੰਦ ਮੰਦ ਸਿੱਟਿਆ ਹੋਇਆ। ਇੱਥੋਂ ਤੱਕ ਕਿ ਜਿਹੜੀਆਂ ਆਪਾਂ ਕਹਿ ਦਈਏ ਵੀ ਭਦੌੜੀ ਇੱਟਾਂ ਨਾ, ਇਹ ਯਾਰ ਲੋਕਾਂ ਨੂੰ ਆਪਾਂ ਜੇ ਕਹੀਏ ਇਤਿਹਾਸ ਆਪਣਾ ਸਾਂਭਣਾ ਹੀ ਨਹੀਂ ਆਇਆ, ਕਿਉਂਕਿ ਜਿਹੜੀਆਂ ਉਹ ਇੱਟਾਂ ਵਾ ਕਿਲ੍ਹੇ ਦੀਆਂ, ਕਈ ਉਹਨੂੰ ਹੀ ਕੱਢ ਕੱਢ ਲਈ ਜਾਂਦੇ ਆ, ਜਿਹਦੇ ਨਾਲ ਉਹ ਥੱਲੇ ਡਿੱਗੀ ਜਾਂਦਾ। ਫਿਰ ਆਪਾਂ ਜੇ ਗੱਲ ਕਰੀਏ ਆਪਣੇ ਗੁਰੂ ਸਾਹਿਬਾਨਾਂ ਦੀ, ਤਾਂ ਗੁਰੂ ਸਾਹਿਬਾਨਾਂ ਦੇ ਜਿਹੜੇ ਘਰ ਆ ਉਹਨਾਂ ਦੀ ਹਾਲਤ ਦੇਖ ਲਓ ਤੁਸੀਂ ਕਿਹੋ ਜਿਹੀ ਆ। ਇਸ ਨਾਲੋਂ ਤਾਂ ਮੈਂ ਕਹਿੰਦਾ ਵੀ ਆਪਾਂ ਗੁਲਾਮ ਹੀ ਚੰਗੇ ਸੀ ਯਾਰ। ਜਿਹੜੇ ਗੋਰੇ ਆ ਇਹ ਘੱਟੋ ਘੱਟ ਜਿਹੜਾ ਆਪਣਾ ਇਤਿਹਾਸ ਆ ਉਹ ਤਾਂ ਸਾਂਭ ਕੇ ਰੱਖਦੇ ਆ ਨਾ, ਕਿ ਜਿਹੜੀਆਂ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਉਹ ਇਹਨਾਂ ਬਾਰੇ ਪਹਿਲਾਂ ਹੀ ਜਾਗਰੂਕ ਹੋਣ, ਕਿਉਂਕਿ ਇਹਨਾਂ ਨੇ ਇੱਥੇ ਇੰਨਾ ਕੁ ਜ਼ਿਆਦਾ ਆਪਦਾ ਇਤਿਹਾਸ ਸਾਂਭ ਕੇ ਰੱਖਿਆ ਨਾ, ਜਿਹੜਾ ਮੈਂ ਕਹਿੰਦਾ ਵੱਡੇ ਵੱਡੇ ਮਿਊਜ਼ੀਅਮ ਬਣੇ ਵੇ ਆ, ਉਹਦੇ ਵਿੱਚ ਜਿਹੜੀਆਂ ਚੀਜ਼ਾਂ ਪਈਆਂ ਉਹ ਕਦੇ ਇਹਨਾਂ ਨੇ ਮਰਨ ਹੀ ਨਹੀਂ ਦੇਣੀਆਂ। ਮੀਨਜ਼ ਖਤਮ ਹੋਈਆਂ ਚੀਜ਼ਾਂ 'ਚ ਵੀ ਇਹਨਾਂ ਨੇ ਜਾਨ ਪਾਤੀ, ਕਿਉਂਕਿ ਜਿਹੜੀਆਂ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨਾ, ਉਹਨਾਂ ਨੂੰ ਇਹਨਾਂ ਦੇ ਇਤਿਹਾਸ ਬਾਰੇ ਇੱਕ ਇੱਕ ਨਿੱਕੀ ਨਿੱਕੀ ਗੱਲ ਦਾ ਪਤਾ ਹੋਊਗਾ। ਇਹਨਾਂ ਨੇ ਬਕਾਇਦਾ ਜਿਹੜੀਆਂ ਚੀਜ਼ਾਂ ਪਈਆਂ ਉੱਥੇ ਮਿਊਜ਼ੀਅਮ ਦੇ ਵਿੱਚ, ਉਹਨਾਂ ਦੇ ਨਾਲ ਸਾਰਾ ਕੁਝ ਲਿਖ ਕੇ ਲਾਇਆ ਵੀ ਆਹ ਟਾਈਮ ਦੇ ਵਿੱਚ ਆਹ ਹੋਇਆ ਸੀ, ਆਹ ਗਨ ਨੇ ਇੰਨੀ ਮਾਰ ਕੀਤੀ, ਆਹ ਹੈਲੀਕਾਪਟਰ ਨੇ ਆਹ ਕੁਛ ਕੀਤਾ, ਆਹ ਟੈਂਕ ਨੇ ਆਹ ਕੁਛ ਕੀਤਾ, ਉਹ ਸਾਰਾ ਕੁਛ ਉਹਨਾਂ ਨੇ ਦੱਸਿਆ। ਤੇ ਇਸ ਤੋਂ ਉਲਟ ਜੇ ਆਪਾਂ ਆਪਣੇ ਇਤਿਹਾਸ ਦੀ ਗੱਲ ਕਰੀਏ ਤਾਂ ਜਿਹੜਾ ਆਪਣਾ ਇਤਿਹਾਸ ਸੀਗਾ, ਆਪਣੇ ਕੀ ਕਰਦੇ ਆ, ਆਪਣੇ ਜੇ ਆਪਣਾ ਸਹੀ ਇਤਿਹਾਸ ਆ ਜਿਹੜਾ, ਉਹਨੂੰ ਹੀ ਤੋੜੀ ਮਰੋੜੀ ਜਾਂਦੇ ਆ। ਅੰਮ੍ਰਿਤਸਰ ਜਲ੍ਹਿਆਂ ਵਾਲੇ ਬਾਗ ਦੀ ਗੱਲ ਕਰਦੇ ਆ, ਜਦੋਂ ਅੱਜ ਤੋਂ 15 ਸਾਲ ਪਹਿਲਾਂ ਜਲ੍ਹਿਆਂ ਵਾਲਾ ਬਾਗ ਕੀ ਸੀਗਾ, ਉਹਦੀ ਕੀ ਦੁਰਦਸ਼ਾ ਸੀ, ਉੱਥੇ ਕੱਲੀ ਕੱਲੀ ਜਿਹੜੀ ਗੋਲੀ ਵੱਜੀ ਸੀ ਉਹਦੇ ਨਿਸ਼ਾਨ। ਜਲ੍ਹਿਆਂ ਵਾਲਾ ਬਾਗ ਜਦੋਂ ਆਪਾਂ ਐਂਟਰ ਕਰਦੇ ਸੀਗੇ ਤਾਂ ਜਿਹੜੀ ਜਮਾਂ ਸਿਰੇ ਤੇ ਜਾ ਕੇ ਜਿਹੜੀਆਂ ਕੰਧਾਂ ਲੋਕ ਉਦੋਂ ਟੱਪ ਕੇ ਆਪਦੀ ਜਾਨ ਬਚਾਉਣਾ ਚਾਹੁੰਦੇ ਸੀਗੇ, ਸਾਹਮਣੇ ਜਿਹੜੀ ਕੰਧ ਸੀ ਉਹਦੇ ਤੇ ਇੰਨੀਆਂ ਕੁ ਗੋਲੀਆਂ ਦੇ ਨਿਸ਼ਾਨ ਸੀ ਨਾ ਸ਼ਰੇਆਮ। ਤੇ ਅੱਜ ਤੁਸੀਂ ਦੇਖੋ ਉਹਨੂੰ ਜਾ ਕੇ, ਉੱਥੇ ਇੰਨਾ ਕੁ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਦਿਖਾਇਆ ਗਿਆ। ਜੇ ਉਸ ਟਾਈਮ 15 ਸਾਲ ਪਹਿਲਾਂ ਉੱਥੇ 100 ਤੋਂ 200 ਗੋਲੀਆਂ ਦੇ ਨਿਸ਼ਾਨ ਸੀ ਨਾ, ਤੇ ਅੱਜ ਤੁਹਾਨੂੰ ਉੱਥੇ ਸਿਰਫ 5 ਜਾਂ 10 ਗੋਲੀਆਂ ਦੇ ਨਿਸ਼ਾਨ ਮਿਲਣਗੇ। ਬਾਕੀ ਆਪਣੇ ਕੀ ਕਰਦੇ, ਜਿਹੜਾ ਇਤਿਹਾਸ ਆ ਅਸਲੀ ਉਹਨੂੰ ਤੋੜੀ ਮਰੋੜੀ ਜਾਂਦੇ ਆ, ਉੱਥੇ ਮਾਰਬਲ ਚੜ੍ਹਾ ਦਿੰਦੇ ਆ, ਪੱਥਰ ਲਾਤਾ ਜੀ, ਬੂਟੀਆਂ ਫੁੱਲ ਬਣਾਤੇ, ਚਲੋ ਜੀ। ਜਿਹੜੀ ਵਿਚਲੀ ਅਸਲੀ ਗੱਲ ਸੀ ਉਹ ਤਾਂ ਲੁਕੋਤੀ, ਉਹ ਤਾਂ ਪਤਾ ਹੀ ਨਹੀਂ ਵੀ ਇੱਥੇ ਹੋਇਆ ਕੀ ਸੀਗਾ।
ਕਿਉਂਕਿ ਇਹ ਆਪਦੀ ਇੱਕ ਕਹਿ ਦਈਏ ਵੀ ਚਾਹੇ ਨਟ ਵੀ ਆ ਨਾ, ਛੋਟਾ ਜਿਹਾ ਨਟ ਵੀ ਆ, ਬਰੀਕ ਵੀ, ਉਹ ਵੀ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਵੀ ਆਹ ਟਾਈਮ ਦੇ ਵਿੱਚ ਅਸੀਂ ਆਹ ਕੁਛ ਕੀਤਾ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਉਹ ਇਸ ਸਮੇਂ ਨੂੰ ਯਾਦ ਕਰੂਗੀ। ਪਰ ਜਿੰਨੀਆਂ ਕੁ ਮੈਂ ਗੱਲਾਂ ਕੀਤੀਆਂ, ਮੈਨੂੰ ਨਹੀਂ ਲੱਗਦਾ ਵੀ ਮੈਂ ਕੋਈ ਆਪਣੇ ਕੋਲੋਂ ਬਣਾ ਚੜਾ ਕੇ ਕੀਤੀਆਂ। ਇਹ ਜੋ ਹੋ ਰਿਹਾ ਇਹ ਅਸਲੀ ਸੱਚ ਆ, ਸੱਚਾਈ ਆ। ਸਾਨੂੰ ਸਾਡੇ ਇਤਿਹਾਸ ਤੋਂ ਦੂਰ ਹੀ ਰੱਖਿਆ ਗਿਆ। ਆਪਾਂ ਕੋਈ ਵੀ ਰੋਡ ਦੇਖਦੇ ਹਾਂ, ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ, ਜਿਹੜੀਆਂ ਸੜਕਾਂ ਬਣੀਆਂ ਨਾ ਨਵੀਆਂ, ਉਹਨਾਂ ਦੇ ਉੱਤੇ ਜਿਹੜੇ ਬੋਰਡ ਲਾਉਣੇ ਆ, ਉਹਦੇ ਵਿੱਚ ਆਪਣੀ ਪੰਜਾਬੀ ਭਾਸ਼ਾ ਹੀ ਹੈ ਨਹੀਂ। ਇਦੋਂ ਸ਼ਰਮ ਵਾਲੀ ਗੱਲ ਆਪਣੇ ਲਈ ਕੀ ਹੋ ਸਕਦੀ ਆ? ਉਹਦੇ ਵਿੱਚ ਜਿਹੜੀ ਪੰਜਾਬ ਦੀਆਂ ਸੜਕਾਂ ਤੇ ਪੰਜਾਬੀ ਬੋਲੀ ਦੇ ਵਿੱਚ ਲਿਖਿਆ ਹੀ ਨਹੀਂ ਬੋਰਡਾਂ ਦੇ ਉੱਤੇ। ਆਪਣੇ ਲਈ ਇਹ ਬਹੁਤ ਹੀ ਸ਼ਰਮ ਦੀ ਗੱਲ ਆ ਵੀ ਇੱਕ ਹਿੰਦੀ ਆ, ਇੱਕ ਅੰਗਰੇਜ਼ੀ ਆ। ਹਾਲਾਂਕਿ ਜਿਹੜਾ ਸੂਬਾ ਵਾ ਉਹਦੀ ਜਿਹੜੀ ਭਾਸ਼ਾ ਵਾ ਉਹ ਸਭ ਤੋਂ ਉੱਪਰ ਹੁੰਦੀ ਆ। ਜੇ ਆਪਾਂ ਪੰਜਾਬ ਤੋਂ ਬਾਹਰ ਨਿਕਲੀਏ, ਹਰਿਆਣੇ ਦੇ ਵਿੱਚ ਜਾਈਏ, ਤਾਂ ਉੱਥੇ ਜਿਹੜੀ ਹਿੰਦੀ ਭਾਸ਼ਾ ਉਹ ਉਹਨਾਂ ਦੀ ਮੇਨ ਭਾਸ਼ਾ, ਉਹ ਸਭ ਤੋਂ ਉੱਤੇ ਲਿਖੀ ਹੁੰਦੀ ਆ, ਫਿਰ ਅੰਗਰੇਜ਼ੀ ਆ ਜਾਂਦੀ ਆ। ਪਰ ਇੱਥੇ ਆਪਾਂ ਦੇਖੀਏ ਵੀ ਆਪਣੀਆਂ ਪੰਜਾਬ ਦੀਆਂ ਸੜਕਾਂ ਦੇ ਜਿਹੜੇ ਬੋਰਡ ਲੱਗਣੇ ਆ, ਉਹਨਾਂ ਤੇ ਪੰਜਾਬੀ ਭਾਸ਼ਾ ਹੀ ਹੈ ਨਹੀਂ। ਵਿੱਚ ਹੋਣਗੇ, ਆਪਾਂ ਕਹਿ ਦਈਏ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਵਿੱਚ ਵੱਡੇ ਵੱਡੇ ਵਿਦਵਾਨ ਵੀ ਬੈਠੇ ਆ ਆਪਣੇ, ਉਹਨਾਂ ਨੂੰ ਕੱਲੀ ਕੱਲੀ ਗੱਲ ਬਾਰੇ ਪਤਾ। ਇਹੋ ਜਿਹੇ ਬੰਦਿਆਂ ਦੀ ਆਪਾਂ ਨੂੰ ਸੰਗਤ ਕਰਨੀ ਚਾਹੀਦੀ ਹੈ ਜਾਂ ਇਹੋ ਜਿਹੇ ਬੰਦਿਆਂ ਤੋਂ ਆਪਾਂ ਨੂੰ ਜਾਣਕਾਰੀ ਲੈਣੀ ਚਾਹੀਦੀ ਹੈ ਜਿਨ੍ਹਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ। ਆਜੋ ਹੁਣ ਆਪਾਂ ਦਿਖਾਉਂਦੇ ਆ ਵਾਰ ਮਿਊਜ਼ੀਅਮ, ਜਿੱਥੇ ਅੱਜ ਮੈਂ ਗਿਆ ਸੀਗਾ। ਅੱਜ ਅਸੀਂ ਆਏ ਆ ਇੰਪੀਰੀਅਲ ਵਾਰ ਮਿਊਜ਼ੀਅਮ ਦੇ ਵਿੱਚ। ਇਹਦੇ ਵਿੱਚ ਜਦੋਂ ਵਰਲਡ ਵਾਰ 2 ਲੱਗੀ ਸੀ ਨਾ, ਉਦੋਂ ਇਹਦੇ ਵਿੱਚ ਬੰਦੇ ਜਿਹੜੇ ਮਰੇ ਵੇ ਸੀ, ਉਹਨਾਂ ਦੇ ਜਿਹੜੇ ਜਿਸਮ ਆ, ਉਹਨਾਂ ਦਾ ਸੰਸਕਾਰ ਨਹੀਂ ਕੀਤਾ ਸੀਗਾ, ਉਹ ਇੱਥੇ ਹੀ ਪਏ ਆ, ਉਹ ਤੁਹਾਨੂੰ ਦਿਖਾਵਾਂਗੇ। ਤੇ ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਵਰਲਡ ਵਾਰ 2 ਦੇ ਵਿੱਚ ਸੀਗੀਆਂ, ਜਿਵੇਂ ਜਹਾਜ਼ ਸੀਗੇ ਜਾਂ ਕੋਈ ਟੈਂਕ ਸੀ ਜਾਂ ਤੋਪਾਂ ਸੀ ਜਾਂ ਜਿਹੜੇ ਗੋਰੇ ਸੀਗੇ ਉਹਨਾਂ ਦੇ ਜਿਹੜੇ ਕੱਪੜੇ ਆ, ਉਹ ਵੀ ਇਹਦੇ ਆਹ ਮਿਊਜ਼ੀਅਮ ਦੇ ਵਿੱਚ ਪਏ ਆ। ਦੇਖੋ ਤੋਪ ਇੱਕ ਤਾਂ, ਇਹ ਵਰਲਡ ਵਾਰ 2 ਦਾ ਹੀ ਆ ਸਾਰਾ ਕੁਝ ਇਹਦੇ ਵਿੱਚ। ਤੇ ਜਿਹੜੀ ਇਹਦੀ ਐਂਟਰੀ ਆ ਉਹ ਬਿਲਕੁਲ ਫ੍ਰੀ ਆ, ਕੋਈ ਇਹਦੀ ਟਿਕਟ ਨਹੀਂ ਹੈਗੀ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਇਹਦੇ ਅੰਦਰ ਆਪਾਂ।
ਜਦੋਂ ਇਹਦੀ ਐਂਟਰੀ ਕਰਦੇ ਆ ਤਾਂ ਸਭ ਤੋਂ ਪਹਿਲਾਂ ਆਹ ਤੁਹਾਨੂੰ ਜਿਹੜੇ ਜਹਾਜ਼ ਆ ਉਹ ਨਜ਼ਰ ਆਉਣਗੇ। ਤੇ ਆਹ ਜਿਹੜੀਆਂ ਜੀਪਾਂ ਖੜੀਆਂ, ਇਹਦੇ ਚਾਰ ਫਲੋਰ ਆ, ਤਿੰਨ ਫਲੋਰ ਅੱਜ ਖੁੱਲੇ ਸੀ, ਜਿਹੜਾ ਚੌਥਾ ਫਲੋਰ ਸੀ ਉਹ ਕਲੋਜ਼ ਸੀਗਾ, ਉੱਤੇ ਕੰਮ ਕੁੰਮ ਚੱਲਦਾ ਸੀ। ਤੇ ਜਦੋਂ ਇਹਦੀ ਐਂਟਰੀ ਕਰਦੇ ਆ ਤਾਂ ਆਹ ਦੇਖੋ ਜਿਹੜੇ ਵਰਲਡ ਵਾਰ 2 ਦੇ ਵਿੱਚ ਇਹਨਾਂ ਦੇ ਬ੍ਰਿਟਿਸ਼ ਵਾਲਿਆਂ ਦੇ ਜਹਾਜ਼ ਆ ਉਹ ਸਾਰੇ ਖੜੇ ਆ। ਜਹਾਜ਼, ਮੋਟਰਸਾਈਕਲ, ਗੱਡੀਆਂ, ਭੰਨੀਆਂ ਤੋੜੀਆਂ ਚੀਜ਼ਾਂ ਵੀ ਇਹਨਾਂ ਦੀਆਂ ਖੜੀਆਂ ਯਾਰ। ਹੋਰ ਦੱਸੋ, ਇਹਨਾਂ ਨੇ ਜਿਹੜਾ ਆਪਣਾ ਇਤਿਹਾਸ ਆ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਆ ਵੀ ਪੂਰਾ ਸਾਂਭ ਕੇ ਰੱਖਿਆ, ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਜਿਹੜੀ ਇਹਨਾਂ ਨੇ ਨਾ ਸਾਂਭੀ ਹੋਵੇ। ਆਜੋ ਹੁਣ ਚੱਲਦੇ ਆ ਥੱਲੇ।
ਆਹ ਉਹ ਤੋਪਾਂ ਜਿਹੜੀਆਂ ਵਰਲਡ ਵਾਰ 2 ਦੇ ਵਿੱਚ ਵਰਤੀਆਂ ਗਈਆਂ ਸੀਗੀਆਂ, ਲੱਕੜ ਦੀਆਂ ਬਣੀਆਂ ਸੀਗੀਆਂ ਤੇ ਜਿਹੜਾ ਇਹਦਾ ਉੱਤਲਾ ਹਿੱਸਾ ਇਹ ਲੋਹੇ ਦਾ ਸੀਗਾ। ਕਿੰਨੀਆਂ ਮਜ਼ਬੂਤ ਤੋਪਾਂ।
ਆਹ ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਵੀ ਇਹਨਾਂ ਦੀ ਇਹ ਤਾਂ ਕੋਈ ਨਟ ਨਹੀਂ ਛੱਡਦੇ ਆਪਦੇ ਜਿਹੜਾ ਇਹਨਾਂ ਦੇ ਇਤਿਹਾਸ ਨਾਲ ਜੁੜਿਆ ਹੁੰਦਾ। ਆਹ ਗੱਡੀ ਪੂਰੀ ਤਬਾਹ ਕੀਤੀ ਵੀ ਆ, ਪਤਾ ਨਹੀਂ ਗੋਲਾ ਗੋਲਾ ਡਿੱਗਿਆ ਹੋਣਾ, ਕੀ ਕੁਝ ਹੋਇਆ ਹੋਣਾ, ਪਰ ਇਹ ਤਾਂ ਵੀ ਇਹਨਾਂ ਨੇ ਸਾਂਭ ਕੇ ਰੱਖੀ ਆ ਤਾਂ ਕਿ ਜਿਹੜਾ ਇਹਨਾਂ ਦੀ ਆਉਣ ਵਾਲੀਆਂ ਨਸਲਾਂ ਉਹ ਚੇਤੇ ਕਰਨ ਤੇ ਦੇਖ ਸਕਣ ਵੀ ਜਿਹੜਾ ਸਾਡਾ ਇਤਿਹਾਸ ਆ, ਪਿਛੋਕੜ ਆ, ਉਹ ਕੀ ਸੀ। ਦੇਖ ਲਓ, ਇੱਥੇ ਤੱਕ ਇਹਨਾਂ ਦੀ ਸੋਚ ਆ। ਤੇ ਇੱਕ ਪਾਸੇ ਆਪਣੇ ਦੇਖ ਲਓ, ਤੋੜ ਮਰੋੜ ਕੇ ਸਾਰਾ ਇਤਿਹਾਸ ਹੀ ਗਾਇਬ ਕਰੀ ਜਾਂਦੇ ਆ।
ਆਹ ਟੈਂਕ ਆ ਜਿਹੜਾ ਵਰਲਡ ਵਾਰ 2 ਦੇ ਵਿੱਚ ਜਿਹੜੇ ਵਰਤੇ ਗਏ ਸੀ ਤੇ ਜਿਹੜੇ ਮਿੱਟੀ ਦੇ ਨਿਸ਼ਾਨ ਆ ਅਜੇ ਵੀ ਕਿਤੇ ਕਿਤੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਫਸੀ ਵੀ ਆ। ਆਹ ਦੇਖੋ, ਬਹੁਤ ਯਾਰ ਚੀਜ਼ਾਂ ਇਹਨਾਂ ਨੇ ਆਪਦੀਆਂ ਸਾਂਭ ਸੰਭਾਲ ਕੇ ਰੱਖੀਆਂ ਵਾ। ਹੁਣ ਇਹ ਜਿਹੜੀਆਂ ਚੀਜ਼ਾਂ ਇਹ ਇੱਕ ਤਰ੍ਹਾਂ ਦੀਆਂ ਆਪਾਂ ਕਹਿ ਦਈਏ ਵੀ ਅਮਰ ਹੀ ਹੋ ਗਈਆਂ।
ਉਦੋਂ ਅੱਗੇ ਆ ਗਈ ਫਿਰ LRDX Chevrolet ਵਾਲਿਆਂ ਦੀ। ਆਹ ਦੇਖੋ ਫੌਜੀ ਗੱਡੀ, ਤੇ ਇਹਦੇ ਜਿਹੜੇ ਟਾਇਰ ਟੂਰ ਆ ਉਹ ਪੂਰੀ ਤਰ੍ਹਾਂ ਨਾਲ ਫਟ ਫੁੱਟ ਚੁੱਕੇ ਆ ਤੇ ਇਹਦੀ ਜਿਹੜੀ ਹਾਲਤ ਆ ਉਹ ਵੀ ਖਸਤਾ ਹੀ ਆ। ਪਰ ਇੱਕ ਗੱਲ ਦੇਖੋ, ਜਿਹੜਾ ਇਹਦੇ ਵਿੱਚ ਸਮਾਨ ਪਿਆ ਉਹ ਉਸ ਸਮੇਂ ਦਾ ਉਸੇ ਹੀ ਤਰ੍ਹਾਂ ਨਾਲ ਰੱਖਿਆ ਹੋਇਆ। ਇਹਦੇ ਮਗਰ ਆਹ ਦੇਖੋ ਤੁਸੀਂ, ਪੀਪੇ ਤੱਕ, ਖਾਲੀ ਪੀਪੇ ਉਸੇ ਤਰ੍ਹਾਂ ਪਏ ਆ। ਦੇਖ ਲਓ, ਆਹ ਪਏ ਆ ਖਾਲੀ ਪੀਪੇ ਵਰਲਡ ਵਾਰ 2 ਦੇ। ਉਸ ਸਮੇਂ ਦੇ ਜਿਹੜੇ ਘਰ ਸੀ, ਉਹ ਕਈਆਂ ਘਰਾਂ ਦੇ ਵਿੱਚ ਨਾ ਲੋਕ ਬੰਕਰ ਬਣਾ ਲੈਂਦੇ ਸੀ। ਆਹ ਦੇਖੋ, ਲੋਹੇ ਦਾ ਬੰਕਰ ਬਣਿਆ ਹੋਇਆ ਪੂਰਾ ਤੇ ਉੱਤੇ ਇਹਦੇ ਫਿਰ ਮਿੱਟੀ ਸੁੱਟ ਦਿੰਦੇ ਸੀ, ਘਾਹ ਫੂਸ ਲਾ ਦਿੰਦੇ ਸੀਗੇ ਤਾਂ ਕਿ ਜਿਹੜਾ ਕੋਈ ਤਾਂਹ ਤੋਂ ਗੋਲਾ ਬਰੂਦ ਆ, ਉਹਦਾ ਜਿਹੜਾ ਇਫੈਕਟ ਆ ਉਹ ਨਾ ਪਵੇ ਜਿਹੜੇ ਅੰਦਰ ਇਹਦੇ ਰਹਿਣ ਲੋਕ। ਦੇਖੋ, ਵੱਡੇ ਵੱਡੇ ਘਰ ਸੀ ਬਣਾਏ ਵੇ ਲੋਕਾਂ ਦੇ ਤੇ ਉਹ ਫਿਰ ਬੰਕਰ ਵੀ ਬਣਾ ਲੈਂਦੇ ਸੀ ਕਈ ਆਪਣੇ ਬਚਾਅ ਦੇ ਲਈ।
ਇਹਦੀ ਜਿਹੜੀ ਮਾਰ ਸੀਗੀ ਉਹ 182 ਮੀਟਰ ਤੱਕ ਸੀਗੀ। ਇੱਥੇ ਇਹਦੇ ਪੈਂਦੇ ਹੁੰਦੇ ਸੀ ਗੋਲੇ, ਇੱਥੇ ਪਾ ਦਿੰਦੇ ਹੁੰਦੇ। ਆਹ ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਇੱਕ ਪਾਇਆ ਹੋਇਆ ਜਿਹੜਾ ਇਹ ਲੀਵਰ ਖਿੱਚ ਦਿੰਦੇ ਸੀਗੇ, ਫਿਰ ਜਿਹੜਾ ਗੋਲਾ ਇਹਦੇ ਵਿੱਚ ਦੀ ਨਿਕਲਦਾ ਸੀ ਬਾਹਰ ਨੂੰ। ਇਹ ਆ ਜਾਂਦਾ ਜੀ ਸ਼ੈਲਟਰ ਕਹਿੰਦੇ ਆ ਇਹਨੂੰ, ਲੋਹੇ ਦਾ ਬਣਿਆ ਹੁੰਦਾ ਸਾਰਾ। ਬ੍ਰਿਟੇਨ ਦਾ ਉਹਨਾਂ ਦਾ ਪੁਰਾਣਾ ਝੰਡਾ। ਸਬਮਰੀਨ ਆ ਜਿਹੜੀ ਪਾਣੀ ਦੇ ਵਿੱਚ ਇਹਨਾਂ ਦੀ ਡੁੱਬ ਗਈ ਸੀਗੀ। ਆ ਇਹਦਾ ਜਿਹੜਾ ਆਪਾਂ ਕਹਿ ਲਈਏ ਗੋਲਾ, ਇਹ ਹੈਗੀ ਆ ਹਿਊਮਨ ਟੋਰਪੈਡੋ। ਇਹ ਵੀ ਸਮੁੰਦਰ ਦੇ ਵਿੱਚ ਹੀ ਚੱਲਦੀ ਹੈ ਇਹਨਾਂ ਦੀ। ਇਹਦੇ ਵਿੱਚ ਆਹ ਦੇਖੋ, ਇੱਥੇ ਬੰਦਾ ਬੈਠਦਾ ਇੱਕ। ਆਹ ਇਹਨਾਂ ਦਾ ਆ ਗਿਆ ਸ਼ਿਪ ਉਸ ਸਮੇਂ ਦਾ, ਦੇਖੋ ਕਿੱਡਾ ਐਡਵਾਂਸ ਟੈਕਨੋਲੋਜੀ ਸੀ ਇਹਨਾਂ ਦੇ ਕੋਲੇ, ਇਸ ਲਈ ਇਹ ਜਿਹੜੀ ਇਹ ਜੰਗ ਜਿੱਤ ਗਏ ਸੀਗੇ। ਆਹ ਰਡਾਰ ਸੀਗੇ ਇਹਨਾਂ ਦੇ ਉਸ ਸਮੇਂ ਦੇ, ਜਿਹੜੇ ਦੱਸਦੇ ਸੀਗੇ ਵੀ ਦੁਸ਼ਮਣ ਦਾ ਜਿਹੜਾ ਜਹਾਜ਼ ਆ ਉਹ ਸੀਮਾ ਦੇ ਵਿੱਚ ਆ ਗਿਆ।
ਆਹ ਖੜ੍ਹਿਆ ਬੰਬੂ ਘਾਟ, ਇਹਨਾਂ ਦੇ ਵੀ ਗੰਨਾਂ ਲਾਈਆਂ ਹੋਈਆਂ ਸੀ। ਦੇਖੋ, ਆਹ ਸਾਰੀਆਂ ਗੰਨਾਂ ਸੀ ਜਿਹੜੀਆਂ ਵਰਲਡ ਵਾਰ 2 ਦੇ ਵਿੱਚ ਵਰਤੋਂ ਦੇ ਵਿੱਚ ਲਿਆਂਦੀਆਂ ਸੀ ਇਹਨਾਂ ਨੇ। ਏਅਰਕ੍ਰਾਫਟ ਜਿਹੜਾ ਜਹਾਜ਼ ਆ ਮਚਾਇਆ ਹੋਇਆ, ਜੰਗਲਾਂ ਦੇ ਵਿੱਚ ਛੱਟਿਆ ਸੀ ਜਿਹੜਾ ਇਹਨਾਂ ਨੇ। ਆ ਗਈਆਂ ਕਿਰਪਾਨਾਂ। ਆਹ ਸੀਗੇ ਇਹਨਾਂ ਦੇ ਬੰਬ। ਕਹਿੰਦਾ ਫੌਜੀ ਜੀਪ ਵਿੱਚ ਰਣਜੀਤ ਮਨੀ ਲਾ ਕੇ ਨੀ, ਤੁਰ ਪਏ ਖੰਨੇ ਤੋਂ ਨਾਂ ਬਾਬੇ ਦਾ ਧਿਆ ਕੇ ਨੀ। ਇਹ ਮੈਡੀਕਲ ਸਰਵਿਸ ਵਾਲੀ ਸੀ ਇਹਨਾਂ ਦੀ। ਆਹ ਖੜ੍ਹੀ ਆ ਇੱਕ ਗੱਡੀ ਬੁਲਟ ਪ੍ਰੂਫ MK20, ਪਟਾ ਚੜ੍ਹਦਾ ਇਹਦੇ, ਦੋ ਨਾਲਾਂ ਤਾੜ ਤਾੜ ਹੀ ਛੱਡਦੀਆਂ ਫਿਰ ਫਾਇਰ। ਆਹ ਸੂਟ ਪਏ ਆ ਉਸ ਸਮੇਂ ਦੇ ਅਫਸਰਾਂ ਦੇ। ਇਹ ਛੋਟਾ ਟੈਂਕ ਸੀ ਇਹਨਾਂ ਦਾ।
ਇਹੋ ਜਿਹਾ ਟੈਂਕ ਤੁਸੀਂ ਅਮਿਤਾਭ ਬੱਚਨ ਦੀ ਮਰਦ ਫਿਲਮ ਦੇ ਵਿੱਚ ਦੇਖਿਆ ਹੋਣਾ।
ਆਹ ਜਿਹੜਾ ਤੁਸੀਂ ਰੇਲਵੇ ਲਾਈਨ ਟਰੈਕ ਦੇਖਦੇ ਹੋ, ਇਹ ਸਭ ਤੋਂ ਪਹਿਲਾ ਰੇਲਵੇ ਟਰੈਕ ਲਾਈਨ ਆ ਜਿਹੜਾ ਇੱਥੇ ਬਣਾਇਆ ਗਿਆ ਸੀ ਤੇ ਹੁਣ ਤਾਂ ਚਲੋ ਜੰਗ ਲੱਗਣਾ ਸ਼ੁਰੂ ਹੋ ਗਿਆ। ਮਿਊਜ਼ੀਅਮ ਤੋਂ ਬਾਹਰ ਨਿਕਲ ਕੇ ਆਪਾਂ ਹੁਣ ਆ ਗਏ ਹਾਂ ਲੰਡਨ ਆਈ ਦੇ ਵਿੱਚ। ਤੇ ਆਹ ਜਿਹੜੀਆਂ ਤੁਸੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਜਾਂ ਵੱਡੇ ਵੱਡੇ ਹੋਟਲ ਦੇਖਦੇ ਹੋ ਨਾ, ਇਹ ਸਾਰੇ ਆਪਣੇ ਪੰਜਾਬ ਦੀ ਲੁੱਟ ਖਸੁੱਟ ਕਰਕੇ ਇਹਨਾਂ ਨੇ ਇੱਥੇ ਲਿਆ ਕੇ ਬਣਾਏ ਆ। ਸਾਰੇ ਉਦੋਂ ਬਾਅਦ ਬਣੇ ਆ ਜਦੋਂ ਇਹਨਾਂ ਦਾ ਪੰਜਾਬ ਦੇ ਉੱਤੇ ਕਬਜ਼ਾ ਹੋ ਗਿਆ ਜਾਂ ਰਾਜ ਹੋ ਗਿਆ ਆਪਾਂ ਕਹਿ ਸਕਦੇ ਹਾਂ। ਆਹ ਸਾਹਮਣੇ ਆ ਗਿਆ ਜੀ ਪਾਰਲੀਮੈਂਟ, ਇਹ ਤੁਹਾਨੂੰ ਆਪਾਂ ਨੇੜੇ ਜਾ ਕੇ ਵੀ ਦਿਖਾਵਾਂਗੇ ਰਹਿੰਦਾ। ਤੇ ਆਹ ਜਿਹੜੀ ਬੱਸ ਆ ਗਈ, ਇਹ ਬੱਸ ਦੇ ਵਿੱਚ ਬਹਿ ਕੇ ਤੁਸੀਂ ਸਾਰਾ ਲੰਡਨ ਘੁੰਮ ਸਕਦੇ ਹੋ। ਇਹਦੀ ਟਿਕਟ ਹੁੰਦੀ ਹੈ ਪਤਾ ਨਹੀਂ ਕਿੰਨੇ ਕੁ ਪਾਉਂਡ। ਆਹ ਜਿਹੜੀ ਚੀਜ਼ ਹੈ ਇੱਥੋਂ ਦੀ ਸਭ ਤੋਂ ਵੱਧ ਫੇਮਸ ਚੀਜ਼ ਆ, ਜਿਹਦੇ ਨਾਂ ਤੇ ਲੰਡਨ ਜਾਣਿਆ ਜਾਂਦਾ। ਇਹ ਆ ਗਈ ਲੰਡਨ ਆਈ। ਨਦੀ ਵੀ ਅੱਜ ਕਹਿੰਦੇ ਪੂਰੀਆਂ ਸਿਖਰਾਂ ਤੇ ਜਾ ਰਹੀ ਹੈ, ਭਰੀ ਵੀ ਹੈ ਪੂਰੀ ਪੂਰੀ ਰੌਣਕ ਆ। ਆ ਆ ਗਿਆ ਜੀ ਪਾਰਲੀਮੈਂਟ ਇੱਥੋਂ ਦਾ, ਜਿੱਥੇ ਬਹਿ ਕੇ ਦੁਨੀਆ ਦੇ ਤਮਾਮ ਕੋਨੇ-ਕੋਨੇ ਦੇ ਵੱਡੇ ਵੱਡੇ ਫੈਸਲੇ ਲਏ ਜਾਂਦੇ ਆ। ਤੇ ਇਹਦੇ ਆਪਾਂ ਅੰਦਰ ਵੀ ਜਾ ਸਕਦੇ ਹਾਂ, ਮੈਨੂੰ ਲੱਗਦਾ ਬਕਾਇਦਾ ਕੋਈ ਇਹਦੀ ਟਿਕਟ ਟੁਕਟ ਹੁੰਦੀ ਹੈ। ਆਹ ਜਿਹੜੀ ਚਰਚ ਆ, ਇਹ 1000 ਸਾਲ ਪੁਰਾਣੀ ਆ।
ਆਹ ਜਿਹੜੀ ਬਿਲਡਿੰਗ ਆ, ਇਹਦੇ ਤੁਸੀਂ ਪੱਥਰ ਦੀ ਬਣਤਰ ਦੇਖੋ। ਇਹ ਸੁਣਨ ਚ ਆਉਂਦਾ ਵੀ ਆਹ ਦੇਖੋ ਜਿਹੜੀਆਂ ਇਹਦੀਆਂ ਕੰਧਾਂ, ਇਹ ਕਹਿੰਦੇ ਆ ਵੀ 8000 ਸਾਲ ਪੁਰਾਣੀ ਆ। 8000 ਸਾਲ ਪੁਰਾਣੀਆਂ ਕੰਧਾਂ ਤੇ ਇਹਨਾਂ ਦੀ ਬਣਤਰ ਦੇਖੋ, ਇਹਨਾਂ ਦੇ ਵਿੱਚ ਪੱਥਰ ਦੇਖੋ ਤੁਸੀਂ ਕਿਹੜੀ ਕਿਸਮ ਦਾ, ਆਹ ਦੇਖੋ। ਤੇ ਇੱਕ ਆਹ ਕੰਧ ਆ ਪਾਰਲੀਮੈਂਟ ਦੇ ਸਾਹਮਣੇ ਇਹਨਾਂ ਨੇ ਜਿਹੜੀ ਸਾਂਭ ਕੇ ਰੱਖੀ ਹੋਈ ਆ। ਦੇਖੋ ਨਿਸ਼ਾਨੀਆਂ ਕੱਲੀਆਂ ਕੱਲੀਆਂ ਇਹਨਾਂ ਨੇ ਸਾਂਭੀਆਂ ਪੂਰੀਆਂ। ਆਹ ਵੀ ਉਸ ਸਮੇਂ ਦੀ ਕੰਧ ਆ ਤੇ ਇਹਦਾ ਪੱਥਰ ਵੀ ਸੇਮ ਆ ਤੇ ਆਹ ਬਿਲਡਿੰਗ ਦਾ ਪੱਥਰ ਵੀ ਸੇਮ ਆ।